ਇੱਥੇ ਬਹੁਤ ਵਧੀਆ ਜੀ, ਬਹੁਤ ਵਧੀਆ, ਹਰ ਚੀਜ਼ ਦੀ ਸਹੂਲਤ ਹੈ।
ਸਾਡੇ ਹਸਪਤਾਲ
ਅਤੇ ਬਾਕੀ ਜਦੋਂ ਡਾਕਟਰ ਸਾਹਿਬ ਨਾਲ ਮਿਲੇ ਹਾਂ ਅਤੇ ਸਾਡਾ ਡਰ ਹੀ ਦੂਰ ਹੋ ਗਿਆ। ਇਹਨਾਂ ਨੇ ਜਿਹੜੀ ਹਿਸਾਬ ਨਾਲ ਸਾਡੇ ਨਾਲ ਗੱਲ ਕੀਤੀ ਅਤੇ ਸਾਡਾ ਆਪਰੇਟ ਕਰਾਉਣ ਤੋਂ ਲਾ ਕੇ ਹੁਣ ਤੱਕ ਮੈਨੂੰ ਇੱਕ ਭੋਰਾ ਵੀ ਤਕਲੀਫ ਨਹੀਂ ਹੈ।
ਬਹੁਤ ਵਧੀਆ ਰਿਹਾ ਜੀ ਹਸਪੀਟਲ 'ਚ।
ਲੋਕਾਂ ਨੂੰ।
ਜਿਵੇਂ ਇਕੱਲੇ ਜਾਣੇ ਆਏ ਸੀ, ਛੱਡ ਕੇ ਬੇਟਾ ਚਲਾ ਗਿਆ, ਕੋਈ ਦਿੱਕਤ ਨਹੀਂ ਆਈ ਕਿਸੇ ਚੀਜ਼ ਦੀ। ਬਹੁਤ ਕੇਅਰ ਕਰਦੇ ਆ ਜੀ ਡਾਕਟਰ ਸਾਹਿਬ ਵੀ ਬਹੁਤ ਵਧੀਆ ਅਤੇ ਹਸਪੀਟਲ ਵੀ ਬਹੁਤ ਵਧੀਆ।
SPS hospital Ludhiana ਵੱਲੋਂ ਲਗਾਤਾਰ ਵਧੀਆ ਸਿਹਤ ਸੁਵਿਧਾਵਾਂ ਮਰੀਜ਼ਾਂ ਨੂੰ ਪ੍ਰਦਾਨ ਕੀਤੀਆਂ ਜਾ ਰਹੀਆਂ ਤੇ ਇਸੇ ਲੜੀ ਤਹਿਤ ਹੁਣ ਨਵੀਆਂ ਤਕਨੀਕਾਂ ਅਤੇ ਵਧੀਆ ਮਸ਼ੀਨਾਂ ਦੇ ਨਾਲ ਗੋਡੇ ਬਦਲਣ ਦੀ ਵੀ ਤਕਨੀਕ ਦੇ ਨਾਲ ਮਰੀਜ਼ਾਂ ਦਾ ਇਲਾਜ ਕੀਤਾ ਜਾ ਰਿਹਾ ਤਾਂ ਕਿ ਮਰੀਜ਼ਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਾ ਹੋ ਸਕੇ। ਤਾਂ ਇਸ ਸੰਬੰਧੀ SPS hospital ਵੱਲੋਂ ਗੋਡੇ ਬਦਲਾਣ ਆਏ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਕੋਲ ਮੋਗੇ ਸਾਈਡ ਤੋਂ ਆਏ ਨੇ ਜੀ ਪੇਸ਼ੈਂਟ ਕੁਲਦੀਪ ਸਿੰਘ ਜੀ, ਜੋ ਕਿ ਤਕਰੀਬਨ 4 ਸਾਲਾਂ ਤੋਂ ਜਿਹੜੇ ਡਰੀ ਜਾ ਰਹੇ ਸੀ ਵੀ ਅਸੀਂ ਆਪਰੇਸ਼ਨ ਨਹੀਂ ਕਰਾਉਣਾ, ਵੀ ਡਰਦੇ ਸੀ ਵੀ ਆਪਰੇਸ਼ਨ ਕਰਾਉਣ ਨਾਲ ਪਤਾ ਨਹੀਂ ਕੀ ਦਿੱਕਤ ਆਊ। ਡਾਕਟਰ ਇਹਨਾਂ ਨੂੰ ਪੁੱਛਦੇ ਹਾਂ। ਕੁਲਦੀਪ ਸਿੰਘ ਜੀ, ਕੀ ਹਾਲ ਚਾਲ ਤੁਹਾਡਾ ਜੀ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜਾ ਤੁਹਾਡੇ ਕਰਕੇ ਅਸੀਂ ਇੱਥੇ ਆਪਰੇਸ਼ਨ ਕਰਾਇਆ।
ਨਹੀਂ, ਕਿਵੇਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਇੱਥੇ ਸਾਡੇ ਹਸਪਤਾਲ?
ਅਤੇ ਤੁਹਾਡੇ ਇੱਥੇ ਬਹੁਤ ਵਧੀਆ ਜੀ, ਬਹੁਤ ਵਧੀਆ, ਹਰ ਚੀਜ਼ ਦੀ ਸਹੂਲਤ ਹੈ। ਅਤੇ ਬਾਕੀ ਜਦੋਂ ਡਾਕਟਰ ਸਾਹਿਬ ਨਾਲ ਮਿਲੇ ਹਾਂ ਅਤੇ ਸਾਡਾ ਡਰ ਹੀ ਦੂਰ ਹੋ ਗਿਆ। ਇਹਨਾਂ ਨੇ ਜਿਹੜੀ ਹਿਸਾਬ ਨਾਲ ਸਾਡੇ ਨਾਲ ਗੱਲ ਕੀਤੀ ਅਤੇ ਹਾਂਜੀ, ਅਤੇ ਸਾਡਾ ਆਪਰੇਟ ਕਰਾਉਣ ਤੋਂ ਲਾ ਕੇ ਹੁਣ ਤੱਕ ਮੈਨੂੰ ਇੱਕ ਭੋਰਾ ਵੀ ਤਕਲੀਫ ਨਹੀਂ ਹੈ।
ਓਕੇ ਓਕੇ ਜੀ। ਤੇ ਕੋਈ ਸਾਡੇ ਸਟਾਫ ਵੱਲੋਂ ਕੋਈ ਦਿੱਕਤ ਆਈ?
ਸਟਾਫ ਕੰਨੀਆਂ ਜੇ ਕੋਈ ਮੇਰੇ ਮਤਲਬ ਸਾਰੇ ਸੁਣਦੇ ਆ ਭੈਣ ਭਰਾ, ਮੈਂ ਕਹਿੰਦਾ ਜੇ ਕੋਈ ਇਕੱਲਾ ਵੀ ਹੈ ਨਾ, ਉਹ ਵੀ ਇੱਥੇ ਆ ਜੇ ਅਤੇ ਕਿਸੇ ਨੂੰ ਲਿਆਉਣ ਦੀ ਲੋੜ ਨਹੀਂ। ਅਤੇ ਸਟਾਫ ਦਾ ਤਾਂ ਸੁਭਾਅ ਬਹੁਤ ਵਧੀਆ ਅਤੇ ਬਹੁਤ ਹੀ ਕੇਅਰ ਕਰਦੇ ਆ।
ਓਕੇ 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 ਜੀ।
ਹਾਂਜੀ, ਬਿਲਕੁਲ ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ।
ਤੇ ਕੋਈ ਦਿੱਕਤ, ਕੋਈ ਪਰੇਸ਼ਾਨੀ ਨਹੀਂ ਆਈ? ਓਕੇ, ਜਿਵੇਂ ਤੁਹਾਨੂੰ ਪਹਿਲਾਂ ਡਰ ਲੱਗਦਾ ਸੀ, ਕਿਉਂ ਡਰ ਲੱਗਦਾ ਸੀ?
ਡਰ ਤਾਂ ਜੀ ਐਂ ਆ ਵੀ ਜੇ ਕਿਸੇ ਨੇ ਪੁੱਛੀਦਾ ਸੀ, ਇਹ ਦਰਦਾਂ ਬਹੁਤ ਹੁੰਦੀਆਂ, ਇੱਥੇ ਐਂ ਹੋ ਜਾਂਦਾ, ਇਹ ਜੋ ਹੋ ਜਾਂਦਾ। ਅਤੇ ਪਰ ਜਦੋਂ ਡਾਕਟਰ ਸਾਹਿਬ ਨੇ ਆਹ ਡਰ ਮੇਰਾ ਦੂਰ ਕੀਤਾ, ਉਸ ਤੋਂ ਬਾਅਦ ਹੀ ਮੈਂ ਆਪਰੇਸ਼ਨ ਕਰਾਉਣ ਦਾ ਮਨ ਬਣਾਇਆ।
ਬਹੁਤ ਵਧੀਆ ਰਿਹਾ ਜੀ ਹਸਪੀਟਲ 'ਚ।
ਲੋਕਾਂ ਨੂੰ ਵੀ।
ਜਿਵੇਂ ਇਕੱਲੇ ਜਾਣੇ ਆਏ ਸੀ, ਛੱਡ ਕੇ ਬੇਟਾ ਚਲਾ ਗਿਆ, ਕੋਈ ਦਿੱਕਤ ਨਹੀਂ ਆਈ ਕਿਸੇ ਚੀਜ਼ ਦੀ, ਨਾ ਕੋਈ ਪੇਸ਼ੈਂਟ ਨੂੰ ਸਾਂਭਣ ਦੀ, ਨਾ ਕੋਈ ਹੋਰ ਖਾਣੇ ਦਾਣੇ ਦੀ, ਕੋਈ ਕੱਪੜਾ ਲੀੜੇ ਕਾਸੇ ਦੀ ਨਹੀਂ ਆਈ ਹੈਗੀ। ਬਹੁਤ ਕੇਅਰ ਕਰਦੇ ਆ ਜੀ ਡਾਕਟਰ ਸਾਹਿਬ ਵੀ ਬਹੁਤ ਵਧੀਆ ਅਤੇ ਹੋਸਪਿਟਲ ਵੀ ਬਹੁਤ ਵਧੀਆ।
ਤੇ ਭੈਣ ਜੀ, ਸਾਡੇ ਹਸਪਤਾਲ ਦਾ ਜਿਹੜਾ ਸਟਾਫ ਆ, ਕਿਵੇਂ ਕਿਸ ਤਰ੍ਹਾਂ ਨਰਸਿੰਗ ਸਟਾਫ ਜਾਂ ਹੋਰ ਕਿਵੇਂ ਸਾਫ਼ ਸਫਾਈ ਵੱਲੋਂ ਕੀ ਕਹੋਗੇ?
ਬਹੁਤ ਸਾਫ਼ ਸਫਾਈ ਹੈ ਜੀ, ਬਹੁਤ ਪਿਆਰ ਨਾਲ ਸਾਰੇ ਨਰਸਾਂ, ਸਟਾਫ ਜਿੰਨਾ ਸਾਰਾ ਬਹੁਤ ਪਿਆਰ ਨਾਲ ਪੇਸ਼ ਆਉਂਦਾ ਜੀ।
ਮੇਰਾ ਨਾਮ ਡਾਕਟਰ ਹਰਮਨਦੀਪ ਸਿੰਘ ਹੈ ਤੇ ਮੈਂ ਬਤੌਰ ਜੁਆਇੰਟ ਰਿਪਲੇਸਮੈਂਟ ਸਰਜਨ SPS hospital ਦੇ ਵਿੱਚ ਪਿਛਲੇ 19 ਸਾਲਾਂ ਤੋਂ ਕੰਮ ਕਰ ਰਿਹਾ ਹਾਂ। ਤੇ ਜਿਸ ਤਰੀਕੇ ਸਾਡੇ ਪੇਸ਼ੈਂਟ ਮਿਸਟਰ ਕੁਲਦੀਪ ਸਿੰਘ ਨੇ ਦੱਸਿਆ ਹੀ ਹੈ ਕਿ ਇਹ ਥੋੜ੍ਹੇ ਜਿਹੇ ਤੁਸੀਂ ਐਂ ਕਹੋ, ਕਾਫੀ ਪੇਸ਼ੈਂਟਸ ਇਸ ਚੀਜ਼ ਦੇ ਨਾਲ ਆਪਣੇ ਮਨ ਦੇ ਵਿੱਚ ਉਹਨਾਂ ਨੂੰ ਇਹ ਸ਼ੰਕਾ ਹੁੰਦੀ ਹੈ ਕਿ ਗੋਡਿਆਂ ਦੇ ਆਪਰੇਸ਼ਨ ਦੇ ਨਾਲ ਪਤਾ ਨਹੀਂ ਕਿੰਨਾ ਕੁ ਜ਼ਿਆਦਾ ਮੁਸ਼ਕਿਲ ਕੰਮ ਹੈ। ਠੀਕ ਹੈ, ਮੁਸ਼ਕਿਲ ਪੇਸ਼ੈਂਟ ਆਪ ਡਿਲੇ ਕਰਕੇ ਥੋੜ੍ਹੀ ਵਧਾ ਲੈਂਦਾ, ਲੇਕਿਨ ਇਹ ਕੋਈ ਬਹੁਤ ਜ਼ਿਆਦਾ ਇੱਦਾਂ ਨਹੀਂ ਹੈ ਕਿ ਬਹੁਤ ਜ਼ਿਆਦਾ ਦਰਦ ਹੁੰਦਾ ਇਹਦੇ ਵਿੱਚ। ਹਰ ਚੀਜ਼ ਦਾ ਤੋੜ ਹੈ ਜੀ। ਜੇ ਮਤਲਬ ਦਰਦ ਹੁੰਦਾ ਵੀ ਹੈ ਤਾਂ ਸਾਨੂੰ ਜਿਹੜਾ ਹੈ ਦਰਦ ਨੂੰ ਘਟਾਉਣ ਦੀਆਂ ਚੀਜ਼ਾਂ ਵੀ ਸਾਡੇ ਕੋਲ ਹੈਗੀਆਂ। ਅਸੀਂ ਐਪੀਡਿਊਰਲ ਦੇ ਵਿੱਚ ਇਹ ਚੀਜ਼ ਸਰਜਰੀ ਕਰਦੇ ਹਾਂ ਅਤੇ ਉਹਦੇ ਨਾਲ ਜਿਵੇਂ ਇਹਨਾਂ ਨੇ ਦੱਸਿਆ ਹੀ ਹੈ ਕਿ ਇਹਨਾਂ ਨੂੰ ਦਰਦ ਦੀ ਤਾਂ ਬਿਲਕੁਲ ਵੀ ਜਿਹੜੀ ਹੈ ਸਮੱਸਿਆ ਨਹੀਂ ਰਹੀ। ਅਤੇ ਆਪਾਂ ਦੇਖ ਵੀ ਸਕਦੇ ਹਾਂ ਕਿ ਅੱਜ ਇਹਨਾਂ ਦਾ ਪੰਜਵਾਂ ਦਿਨ ਹੈ ਆਪਰੇਸ਼ਨ ਤੋਂ ਬਾਅਦ, ਇਹਨਾਂ ਦਾ ਡਿਸਚਾਰਜ ਦਾ ਦਿਨ ਹੈ। ਅਤੇ ਡਿਸਚਾਰਜ ਦੇ ਦਿਨ 'ਤੇ ਆਪਾਂ ਇਹ ਐਕਸਪੈਕਟ ਕਰ ਸਕਦੇ ਹਾਂ ਕਿ ਪੇਸ਼ੈਂਟ ਆਪਣੇ ਆਪ ਬੈੱਡ ਦੇ ਸਾਈਡ 'ਤੇ ਆ ਕੇ ਬੈਠ ਜਾਂਦਾ, ਗੋਡੇ ਹਿਲਾ ਰਿਹਾ ਹੁੰਦਾ। ਇਹ ਸਾਡੇ ਹਸਪੀਟਲ ਦਾ ਜਿਹੜਾ ਵਾਰਡ ਆ, ਉਹਦਾ ਕੋਰੀਡੋਰ ਦਾ ਪੂਰਾ ਗੇੜਾ ਵੀ ਲਗਾ ਲੈਂਦੇ ਨੇ। ਸੋ ਇਸ ਤਰੀਕੇ ਦੀ ਜੇ ਆਪਾਂ ਦੇਖੀਏ ਤਾਂ ਰਿਕਵਰੀ ਜਿਹੜੀ ਹੈ ਪੋਸੀਬਲ ਹੈ ਅਤੇ ਆਲਮੋਸਟ ਸਾਰੇ ਪੇਸ਼ੈਂਟਸ ਦੇ ਵਿੱਚ ਹੀ ਸਾਡਾ ਸੇਮ ਹੀ ਪ੍ਰੋਟੋਕਾਲ ਰਹਿੰਦਾ ਹੈ।
ਤੇ ਡਾਕਟਰ ਸਾਹਿਬ, ਇਹ ਕਿੰਨਾ ਦਿਨ ਲੱਗਦੇ ਆ ਜੀ ਇਹਨੂੰ ਆਪਾਂ ਐਡਮਿਟ ਹੋ ਕੇ ਜਾਂ ਟੋਟਲ ਕਿੰਨੇ ਦਿਨ ਲੱਗਦੇ ਆ ਜੀ ਇਹਨਾਂ ਨੂੰ, ਕਿੰਨਾ ਚਿਰ ਕੀ?
ਸੋ ਅਸੀਂ ਇੱਥੇ 5 ਦਿਨਾਂ ਦੇ ਪੈਕੇਜ ਦੇ ਵਿੱਚ ਫਸਟ ਡੇ ਆਪਾਂ ਐਡਮਿਟ ਕਰਕੇ ਪੇਸ਼ੈਂਟ ਦੇ ਜਿਹੜੇ ਜ਼ਰੂਰੀ ਟੈਸਟ ਹੁੰਦੇ ਆਪਾਂ ਉਹ ਕਰਦੇ ਹਾਂ। ਨੈਕਸਟ ਡੇ ਅਸੀਂ ਸਰਜਰੀ ਕਰਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਗ੍ਰੈਜੂਅਲੀ ਹਰ ਦਿਨ ਪ੍ਰਤੀ ਦਿਨ, ਦਿਨ ਪ੍ਰਤੀ ਦਿਨ ਜਿਹੜੀ ਹੈ ਰਿਕਵਰੀ ਵੱਧਦੀ ਜਾਂਦੀ ਹੈ ਅਤੇ ਤੁਰਾ ਫੇਰਾ ਜਿਹੜਾ ਹੈ ਉਸ ਤੋਂ ਬਾਅਦ ਸ਼ੁਰੂ ਹੋ ਕੇ ਬਾਏ ਦਾ ਟਾਈਮ ਡਿਸਚਾਰਜ ਦਾ ਦਿਨ ਆਉਂਦਾ ਹੈ, ਪੇਸ਼ੈਂਟ ਆਪਣੇ ਆਪ 'ਤੇ ਹੁੰਦਾ, ਆਪਣੇ ਆਪ ਬੈੱਡ ਤੋਂ ਥੱਲੇ ਆ ਜਾਂਦਾ, ਵਾਪਸ ਜਾ ਸਕਦਾ, ਬਾਥਰੂਮ ਵਗੈਰਾ ਤੱਕ ਵੀ ਉਹ ਜਾ ਸਕਦਾ।
ਬਹੁਤ ਬਹੁਤ ਧੰਨਵਾਦ ਸਰ, ਡਾਕਟਰ ਸਾਹਿਬ। ਤੇ ਜਿਵੇਂ ਦੱਸਿਆ ਡਾਕਟਰ ਸਾਹਿਬ ਨੇ ਵੀ, ਡਾਕਟਰ ਹਰਮਨਜੀਤ ਸਿੰਘ ਪਵਾਰ ਜੀ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ 5 ਦਿਨ ਦੇ ਵਿੱਚ ਪੇਸ਼ੈਂਟ ਬਿਲਕੁਲ ਠੀਕ ਹੋ ਜਾਂਦਾ ਵਾ ਅਤੇ ਆਪਣੇ ਘਰੇ ਹੈ ਨਾ ਜਾਂਦਾ, ਕੋਈ ਦਿੱਕਤ ਨਹੀਂ ਹੁੰਦੀ। ਅਤੇ ਉਸ ਤੋਂ ਬਾਅਦ ਆਪਰੇਸ਼ਨ ਤੋਂ ਬਾਅਦ ਅਤੇ ਇਹਨੂੰ ਫਿਜ਼ੀਓਥੈਰੇਪੀ ਦੀ ਬਹੁਤ ਲੋੜ ਹੁੰਦੀ ਆ। ਸਾਡੇ ਕੋਲ ਫਿਜ਼ੀਓਥੈਰੇਪੀ ਦੇ ਡਾਕਟਰ ਅੰਕਤ ਜੀ ਆਏ ਨੇ। ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਅੰਕਿਤ ਹੈ, ਮੈਂ ਸੀਨੀਅਰ ਫਿਜ਼ੀਓਥੈਰੇਪਿਸਟ ਹਾਂ SPS hospital ਦੇ ਵਿੱਚ। ਆਫਟਰ ਸਰਜਰੀ ਸਭ ਤੋਂ ਪਹਿਲਾਂ ਤਾਂ ਸਰਜਰੀ ਦਾ ਮੇਨ ਰੋਲ ਹੁੰਦਾ ਜੀ। ਗੋਡੇ ਡਾਕਟਰ ਸਾਹਿਬ ਨੇ ਚੇਂਜ ਕਰਤੇ। ਡਾਕਟਰ ਹਰਮਨ ਸਾਡੇ ਬਹੁਤ ਰਿਨਾਊਂਡ ਆਰਥੋਪੈਡਿਸ਼ਨ ਨੇ ਤੇ ਮੈਂ ਇਹਨਾਂ ਨਾਲ ਬਹੁਤ ਆਪਣਾ 2-3 ਸਾਲ ਤੋਂ ਜੁੜਿਆ ਹੋਇਆ ਤੇ ਮੈਂ ਆਪਣਾ ਇਹਨਾਂ ਦੇ ਸਾਰੇ ਕੇਸਿਸ ਮੈਂ ਹੀ ਦੇਖਦਾ ਆਪਣਾ ਆਫਟਰ ਸਰਜਰੀ। ਤੇ ਉਸ ਤੋਂ ਬਾਅਦ ਅਸੀਂ ਆਪਣਾ ਪੇਸ਼ੈਂਟ ਨੂੰ ਫੰਕਸ਼ਨਲੀ ਇੰਡੀਪੈਂਡੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿੱਦਾਂ ਕਿ ਸਰ ਨੇ ਦੱਸਿਆ ਕਿ ਸਰਜਰੀ ਤੋਂ ਬਾਅਦ ਆਪਣਾ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਆਪਣਾ ਸਟੈਂਡਿੰਗ ਕਰਵਾਉਂਦੇ ਹਾਂ ਨੈਕਸਟ ਡੇ, ਐਂਡ ਉਸ ਤੋਂ ਬਾਅਦ ਆਫਟਰਨੂਨ 'ਚ ਅਸੀਂ ਇਹਨਾਂ ਨੂੰ ਵਾਕ ਕਰਵਾਉਂਦੇ ਹਾਂ ਤਾਂ ਕਿ ਪੇਸ਼ੈਂਟ ਸਾਰੇ ਆਪਣੇ ਕੰਮ ਖੁਦ ਬ ਖੁਦ ਕਰ ਸਕੇ। ਜਿੱਦਾਂ ਕਿ ਡਾਕਟਰ ਸਾਹਿਬ ਨੇ ਮੈਂਸ਼ਨ ਕੀਤਾ ਕਿ ਆਪਾਂ ਇਹਨਾਂ ਨੂੰ ਪੂਰਾ ਕੋਰੀਡੋਰ ਹੁਣ ਵਾਕ ਕਰ ਸਕਦੇ ਹਾਂ। ਜਿੱਦਾਂ ਕਿ ਅੱਜ ਡੇ ਫਿਫਥ ਹੈ, ਡੇ ਆਫ ਡਿਸਚਾਰਜ ਹੈ, the patient is functionally fully independent and is able to Do his activities of daily living. ਜਿਹੜੇ ਸਾਰੇ ਦਿਨ ਪ੍ਰਤੀ ਦਿਨ ਦੇ ਕੰਮ ਨੇ, ਉਹ ਖੁਦ ਕਰ ਪਾ ਰਹੇ ਨੇ।
ਡਾਕਟਰ ਸਾਹਿਬ, ਜਿਵੇਂ ਘਰੇ ਚਲੇ ਜਾਣਗੇ, ਘਰੇ ਜਾਣ ਤੋਂ ਬਾਅਦ ਇਹਨਾਂ ਨੂੰ ਕੀ ਐਕਸਰਸਾਈਜ਼, ਕੋਈ ਫਿਜ਼ੀਓਥੈਰੇਪੀ ਦੀ ਲੋੜ ਆ, ਕਿਵੇਂ ਕੀ ਚੀਜ਼ ਦੀ ਲੋੜ ਆ, ਉਹਦੇ ਬਾਰੇ ਦੱਸਿਆ ਜਾਵੇ।
ਅਸੀਂ ਇਹਨਾਂ ਨੂੰ ਸਾਰੀ ਐਕਸਰਸਾਈਜ਼ਸ ਟੀਚ ਕਰਤੀ ਹੈ ਤੇ ਇਹ ਪੇਸ਼ੈਂਟ ਖੁਦ ਬ ਖੁਦ ਆਪਣੀ ਐਕਸਰਸਾਈਜ਼ਸ ਕਰ ਸਕਦਾ ਹੈ ਤੇ ਅਸੀਂ ਇਹਨਾਂ ਨੂੰ ਆਪਣਾ 15 ਦਿਨ ਵਾਸਤੇ ਫਿਜ਼ੀਓਥੈਰੇਪਿਸਟ ਹਾਇਰ ਕਰਨ ਨੂੰ ਕਿਹਾ ਹੈ, ਤਾਂ ਕਿ ਆਪਣਾ ਪੂਰੀ ਨੀ ਬੈਂਡਿੰਗ ਵਗੈਰਾ ਪ੍ਰੋਪਰ ਆਪਣਾ ਕੀ ਕਹਿੰਦੇ 110 ਡਿਗਰੀ ਤੱਕ ਕਰ ਪਾਣ। ਵੈਸੇ ਹਲੇ ਵੀ ਆਪਣਾ ਕੀ ਕਹਿੰਦੇ ਪੇਸ਼ੈਂਟ is able to, ਜਿੱਦਾਂ ਕਿ ਅੱਜ ਤੁਸੀਂ ਦੇਖਿਆ ਕਿ ਪੇਸ਼ੈਂਟ 90 ਡਿਗਰੀ ਤੇ ਬੈਠਿਆ ਹੋਇਆ ਹੈ ਤੇ ਥੋੜਾ ਜਿਹਾ ਇਹਨਾਂ ਨੂੰ ਬਸ 10-15 ਦਿਨ ਫਿਜ਼ੀਓਥੈਰੇਪੀ ਨਾਲ ਬਹੁਤ ਹੈ, ਆਪਣਾ ਫੰਕਸ਼ਨਲੀ ਬਹੁਤ ਆਪਣੇ ਜੋਗੇ ਹੋ ਜਾਣਗੇ।